ਵੀਰਵਾਰ ਨੂੰ ਮਜੀਠਾ ਵਿਖੇ ਹੋਈ ਮੁੜ ਪੋਲਿੰਗ ਦੇ ਦੌਰਾਨ ਆਪਣੀ ਵੋਟ ਭੁਗਤਾਉਣ ਪਹੁੰਚੇ ਅਕਾਲੀ ਉਮੀਦਵਾਰ ਬਿਕਰਮ ਸਿੰਘ ਮਜੀਠੀਆ ਨੇ ਕਾਂਗਰਸ ਤੇ ਵੀ ਤਿੱਖੇ ਸ਼ਬਦੀ ਵਾਰ ਕਰਦਿਆਂ ਕਿਹਾ ਕਿ ਕਾਂਗਰਸ ਆਪਣੀ ਪ੍ਰਤੱਖ ਨਜ਼ਰ ਆ ਰਹੀ ਹਾਰ ਤੋਂ ਬੁਖਲਾ ਚੁੱਕੀ ਹੈ ਅਤੇ ਉਹ ਵੋਟਰਾਂ ਨੂੰ ਲੁਭਾਉਣ ਦੇ ਲਈ ਪੈਸੇ ਅਤੇ ਸ਼ਰਾਬ ਵੰਡਣ ਜਿਹੀਆਂ ਕੋਝੀਆਂ ਹਰਕਤਾਂ ਤੇ ਉਤਰ ਆਈ ਹੈ, ਜਿਸ ਨੂੰ ਗੰਭੀਰਤਾ ਨਾਲ ਲੈਂਦਿਆਂ ਚੋਣ ਕਮਿਸ਼ਨ ਨੂੰ ਕਾਂਗਰਸ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਦੇਖੋ ਜੀ, ਕਾਂਗਰਸੀ ਬੌਖਲਾਹਟ ਤੇ ਬੌਂਦਲ ਗਏ ਆ ਥੋੜੇ ਜਿਹੇ। ਇਹ ਕਿਉਂ ਕਰਾਇਆ ਗਿਆ, ਨਹੀਂ ਕਰਾਇਆ ਗਿਆ, ਇਹਦਾ ਫੈਸਲਾ ਸ਼੍ਰੋਮਣੀ ਅਕਾਲੀ ਦਲ ਨਹੀਂ ਕਰਦਾ, ਇਹਦਾ ਫੈਸਲਾ ਇਲੈਕਸ਼ਨ ਕਮਿਸ਼ਨ ਕਰਦਾ। ਇਲੈਕਸ਼ਨ ਕਮਿਸ਼ਨ ਨੇ ਮਜੀਠਾ, ਸੰਗਰੂਰ, ਮੁਕਤਸਰ, ਸਰਦੂਲਗੜ੍ਹ ਤੇ ਇੱਕ ਸੀਟ ਹੋਰ ਮੈਨੂੰ ਲੱਗਦਾ ਮੋਗਾ, ਉੱਥੇ ਕੀਤਾ ਹੈ ਫੈਸਲਾ। ਇਹਨਾਂ ਨੂੰ ਕੁਝ ਪ੍ਰੋਬਲਮ ਹੈ ਤੇ ਕਿ ਮੈਨੂੰ ਲੱਗਦਾ ਜਦ ਕੋਈ ਬੰਦੇ ਦੀ ਹਾਰ ਹੁੰਦੀ ਹੈ, ਫਿਰ ਉਹ ਇਲੈਕਸ਼ਨ ਕਮਿਸ਼ਨ 'ਚ ਵੀ ਨੁਕਸ ਲੱਗਣ ਲੱਗ ਪੈਂਦਾ। ਜਿਵੇਂ ਪਿਛਲੀ ਵਾਰੀ ਕੈਪਟਨ ਸਾਹਿਬ ਜਦ ਹਾਰ ਗਏ ਸੀ, ਉਹਨਾਂ ਨੇ ਕਿਹਾ ਮਸ਼ੀਨਾਂ 'ਚ ਨੁਕਸ ਪੈ ਗਿਆ। ਇਹ ਤਾਂ ਰੱਬ ਹੀ ਬਚਾਵੇ ਜੀ, ਇਹੋ ਜਿਹੀ ਸੋਚ ਤੋਂ ਕੀ ਕਹਿ ਸਕਦੇ।
ਇੱਕ ਜਿਹੜਾ ਪੈਸੇ ਵੰਡਣ ਦੇ ਵੀ ਐਲੀਗੇਸ਼ਨ ਲਗਾਏ ਗਏ, ਉਸ ਤੋਂ ਬਾਅਦ ਕਾਂਗਰਸੀ ਵੀ ਇਲਾਕੇ ਦੇ ਵਿੱਚ ਸ਼ਰਾਬ ਵੰਡਣ ਦੇ ਜਾਂ ਫੜੇ ਗਏ ਨੇ, ਇਹ ਕੀ ਕਹਿਣਾ ਚਾਹੋਗੇ?
ਨਹੀਂ, ਇਸ ਤਰ੍ਹਾਂ ਹੈ ਜੀ, ਜਿਹੜੇ ਕਾਂਗਰਸ ਦੇ ਦੋ ਸੀਨੀਅਰ ਲੀਡਰ, ਤਿੰਨ, ਇੱਕ ਤਾਂ ਬਲਵਿੰਦਰ ਸਿੰਘ, ਉਹਦਾ ਨਾਂ ਹੀ ਇਹਨਾਂ ਨੇ ਕਾਂਗਰਸੀਆਂ ਨੇ ਬੰਬ ਰੱਖਿਆ, ਉਹ ਤਾਂ ਚੱਲ ਪਿਆ ਕੱਲ੍ਹ, ਉੱਡ ਗਿਆ ਬੰਬ, ਉਹ ਫੜਿਆ ਗਿਆ। ਇਲੈਕਸ਼ਨ ਕਮਿਸ਼ਨ ਦੀ ਟੀਮ ਨੇ ਰੇਡ ਕੀਤਾ, ਦੋ ਪੇਟੀਆਂ ਸ਼ਰਾਬ ਦੀਆਂ ਉਹਨਾਂ ਕੋਲੋਂ ਬਰਾਮਦ ਹੋਈਆਂ, ਇੱਕ ਬਲੈਰੋ ਕੈਂਪਰ ਗੱਡੀ ਉਹਨਾਂ ਨੇ ਭਜਾਤੀ ਉੱਥੋਂ। ਮੈਂ ਤਾਂ ਇਲੈਕਸ਼ਨ ਕਮਿਸ਼ਨ ਦੇ ਜ਼ੈਦੀ ਸਾਹਿਬ ਤੋਂ ਲੈ ਕੇ ਵੀਕੇ ਸਿੰਘ ਨੂੰ ਬੇਨਤੀ ਕਰੂੰਗਾ ਕਿ ਜਿਹੜੀ ਉਹ ਗੱਡੀ ਉੱਥੋਂ ਭਜਾਈ ਗਈ ਹੈ ਕਾਂਗਰਸ ਦੇ ਲੋਕਾਂ ਨੇ, ਉਹਦੀ ਵੀ ਇਨਕੁਆਇਰੀ ਕਰੇ, ਉਹਦੀ ਵੀ ਬਰਾਮਦਗੀ ਹੋਵੇ। ਇਹ ਤਾਂ ਉਹਨਾਂ ਦੀ ਰੇਡ ਕਰਕੇ ਉਹਨਾਂ ਲੋਕਾਂ ਨੂੰ ਫੜਿਆ ਮਰੜੀ ਕਲਾਂ ਪਿੰਡ ਚੋਂ।